ਕਮਿਟੀ 22 ਜੂਨ 2024 ਨੂੰ ਜਿਹੜਾ ਬੱਲਾ ਖਾਣਾ ਹੈ ਇਹ ਮਾਨਯੋਗ ਕਮਿਸ਼ਨਰ ਆਫ ਪੁਲਿਸ ਸ਼੍ਰੀ ਰਣਜੀਤ ਸਿੰਘ ਆਈਪੀਐਸ ਉਹਨਾਂ ਵੱਲੋਂ ਦੁਬਾਰਾ ਸਟਾਰਟ ਕਰ ਦਿੱਤਾ ਗਿਆ ਸੀ ਜਿੱਥੇ ਕਿ ਮੁਖ ਅਫਸਰ ਰਜਵੰਦ ਕੌਰ ਉਹਨਾਂ ਦੀ ਪੋਸਟਿੰਗ ਕੀਤੀ ਗਈ। ਇਹ ਏਰੀਆ ਬੜਾ ਸੰਵੇਦਨਸ਼ੀਲ ਹੈ ਕਿਉਂਕਿ ਮੈਥਾ ਰੋਡ ਜਿਹੜੀ ਉੱਥੇ ਕੋਈ ਲਾਈਟਿੰਗ ਬਹੁਤ ਜ਼ਿਆਦਾ ਨਾ ਹੋਣ ਕਰਕੇ ਵਾਰਦਾਤਾਂ ਕਾਫੀ ਹੁੰਦੀਆਂ ਸੀ। ਪਿਛਲੇ ਦਿਨਾਂ ਦੇ ਵਿੱਚ ਇੱਥੇ ਦੋ ਵਾਰਦਾਤਾਂ ਹੋਈਆਂ ਜਿਹੜਾ ਕਿ ਥਾਣੇ ਬੱਲੇ ਦੀ ਅਧੇ ਨਾਲ ਚੌਕੀ ਨਿਊ ਫੋਕਲ ਪੁਆਇੰਟ ਦੀ ਪੁਲਿਸ ਫੋਰਸ ਨੇ ਬੜੀ ਮੁਸਤਦੀ ਦੇ ਨਾਲ ਟ੍ਰੇਸ ਕਰ ਲਈਆਂ ਇਹਨਾਂ ਦੇ ਵਿੱਚ ਪਹਿਲੀ ਜਿਹੜੀ ਵਾਰਦਾਤ ਸੀ ਉਸ ਦੇ ਵਿੱਚ ਮਦਈ ਨਵਜੋਤ ਸਿੰਘ ਹੋਣਾ ਦੇ ਘਰ ਚੋਰੀ ਹੋਈ ਸੀ ਤੇ ਦਿਨ ਦਿਹਾੜੇ ਕਿਸੇ ਬੰਦੇ ਨੇ ਇਹਨਾਂ ਦੇ ਘਰ ਐਂਟਰ ਕਰਕੇ ਕਾਫੀ ਇਹਨਾਂ ਦੇ ਘਰੋਂ ਪੈਸੇ ਵਗੈਰਾ ਚੋਰੀ ਕਰ ਲਏ ਸੀ ਜਿਹਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕਰਕੇ ਟੀਮਾਂ ਬਣਾ ਕੇ ਇਹਦੇ ਵਿੱਚ ਗੁਰਜੰਟ ਸਿੰਘ ਨਾਮ ਦਾ ਬੰਦਾ ਜਿਹੜਾ ਕਿ ਦਸ਼ਮੇਸ਼ ਨਗਰ ਪਿੰਡ ਦਾ ਰਹਿਣ ਵਾਲਾ ਸੀ ਉਹਨੂੰ ਪਹਿਲਾਂ ਤਾਂ ਅ ਡਿਟੈਕਟ ਕੀਤਾ ਕਿ ਉਹਨੇ ਚੋਰੀ ਕੀਤੀ ਹੈ ਫਿਰ ਉਹਨੂੰ ਅਰੈਸਟ ਵੀ ਕੀਤਾ ਤੇ ਉਹਦੇ ਕੋਲੋਂ 70000 ਰੁਪਏ ਦੇ ਕਰੀਬ ਜਿਹੜੀ ਕਰੰਸੀ ਜਿਹੜੀ ਉਹਨੇ ਚੋਰੀ ਕਰ ਲਈ ਸੀ ਉਹ ਬਰਾਮਦ ਕੀਤੀ। ਦੂਸਰਾ ਜਿਹੜਾ ਇੱਥੇ ਵਾਰਦਾਤ ਹੋਈ ਇੱਕ ਦਿਨ ਦੌਰਾਨੇ ਨਾਕਾਬੰਦੀ ਜਿਹੜੇ ਨਿਊ ਪੁਲਿਸ ਵਾਇਡਿੰਗ ਜਾਣਦੇ ਐ ਸੀ ਕਸ਼ਮੀਰ ਸਿੰਘ ਇਹਨਾਂ ਨੇ ਇੱਕ ਕੁਲਦੀਪ ਸਿੰਘ ਨਾਮ ਦੇ ਬੰਦੇ ਨੂੰ ਰੋਕਿਆ ਜਿੰਨੇ ਕੇ ਮੋਟਰਸਾਈਕਲ ਇੱਥੇ ਪਸ਼ੂ ਮੰਡੀ ਜਿਹੜੀ ਵੱਲਾ ਇੱਥੋਂ ਚੋਰੀ ਕੀਤਾ ਸੀ ਜਦੋਂ ਉਹਨੂੰ ਕੁੱਛ ਪ੍ਰਤੀਤ ਕੀਤੀ ਗਈ ਤਾਂ ਉਸ ਤੋਂ ਕੋਈ ਡਾਕੂਮੈਂਟ ਵੀ ਨਹੀਂ ਸੀਗਾ। ਕਿ ਚੋਰੀ ਦਾ ਮੋਟਰਸਾਈਕਲ ਸਪਲੈਂਡਰ ਵੀ ਉਤੋਂ ਬਰਾਮਦ ਹੋਇਆ ਤੇ ਨਾਲ ਦੋ ਮੋਬਾਈਲ ਫੋਨ ਵੀ ਚੋਰੀ ਦੇ ਬਰਾਮਦ ਹੋਏ। ਸੋ ਇਸ ਏਰੀਏ ਦੇ ਵਿੱਚ ਜਿੱਥੇ ਕਿ ਆਰਮੀ ਅਮਿਊਨੀਸ਼ਨ ਡੰਪ ਵੀ ਹੈ, ਗੁਰ RAMDAS ਹਸਪੀਟਲ ਵੀ ਹੈ ਤੇ ਸਾਡਾ ਨਵਾਂ ਥਾਣਾ ਜਿਹੜਾ ਬੱਲਾ ਹੈ ਤੇ ਚੌਂਕੀ ਨਿਊ ਪੁਲਸ ਪੁਆਇੰਟ ਹੈ ਇਹ ਬੜੀ ਮੁਸਤੈਦਗੀ ਦੇ ਨਾਲ ਕੰਮ ਕਰ ਰਿਹਾ। ਅਸੀਂ ਵਿਸ਼ਵਾਸ ਪਾਉਣਾ ਚਾਹੁੰਦੇ ਹਾਂ ਏਰੀਆ ਦੇ ਵਿੱਚ ਕਿ ਜਿਹੜ ਨੂੰ ਪਹਿਲਾਂ ਲੱਗਦਾ ਸੀ ਕਿ ਇੱਥੇ ਕਾਫੀ ਜ਼ਿਆਦਾ ਵਾਰਦਾਤਾ ਵਗੈਰਾ ਹੋ ਰਹੀ ਹੈ ਹਨੇਰੇ ਕਰਕੇ ਤੇ ਰੋਡ ਕੰਸਟਰਕਸ਼ਨ ਕਰਕੇ ਉਹਨਾਂ ਨੂੰ ਇਹ ਹੋਰ ਮਿਹਨਤ ਦੇ ਨਾਲ ਕਿੱਥੇ ਪੁਲਿਸਿੰਗ ਕੀਤੀ ਜਾ